ਅੱਜ ਮਨ ਐਸਐ ਸਮੇਤ ਸਾਥੀ ਕੰਮਚਾਰੀਆਂ ਅਗਸਤਲਾਸ਼ ਭੜੇ ਪੁਰਸ਼ਾਂ ਦੇ ਸਬੰਧ ਵਿੱਚ ਸਟਾਰਬਕਸ ਮੌਜੂਦ ਸੀ ਕਿ ਮੁਗਬਰ ਖਾਸ ਦੀ ਮੁਗਬਰੀ ਤੇ ਅਸੀਂ ਸਾਨੂੰ ਕਿਸ ਨੇ ਇਤਲਾਹ ਦਿੱਤੀ ਕਿ ਐਕ్రో ਕੈਫੇ ਰੈਸਟੋਰੈਂਟ ਵਿੱਚ ਨਜਾਇਜ਼ ਹੁਕਾ ਚੱਲਦਾ ਜਿਸ ਤੇ ਮਨ ਐਸਐ ਨੇ ਸਵੇ ਸਾਥੀ ਕੰਮਚਾਰੀਆਂ ਉੱਥੇ ਰੇਡ ਕੀਤਾ ਰੇਡ ਕਰਕੇ ਤੇ ਉੱਥੇ ਹੁਕਾ ਜਿੱਥੇ ਅਸੀਂ ਵੇਨ ਕਰਾ ਰਹੇ ਸੀ ਮਾਲਕ ਖੁਦ ਆਪ ਮਾਲਕ ਇਹ ਅਮਰਦੀਪ ਅਮਰਬੀਰ ਸੇ ਜਿਹੜਾ ਉੱਥੇ ਹੁਕਾ ਕਰਾ ਰਿਆ ਸੀ ਸੇਵਨ ਜਿਸ ਨੂੰ ਅਸੀਂ ਗ੍ਰਫਤਾਰ ਕਰ ਲਿਆ ਤੇ ਉਸ ਪਾਸੋਂ ਹੁਕਾ ਜਿਹੜਾ ਉਹ ਬਰਾਮਦ ਕਰਿਆ ਜਾਂਚ ਦੌਰਾਨ ਸਰ ਕਿੰਨੇ ਹੋਕੇ ਬਰਾਮਦ ਹੋਏ ਇਹ ਇੱਕੋ ਹੀ ਹੈ ਜੇ ਤਾਂ ਹੁਕਾ ਇੱਕੋ ਬਰਾਮਦ ਹੋਇਆ ਪਰ ਜਿਹੜਾ ਸ਼ਖਸ ਹੈਗਾ ਜਿਹੜਾ ਉਹ ਕੇਲਾ ਕੰਮ ਕਰਦਾ ਸੀ ਉਹ ਕਿੰਨੇ ਟਾਈਮ ਤੋਂ ਕਰ ਰਿਹਾ ਸੀ ਇਹ ਪਹਿਲਾਂ ਵੀ ਇਹਦੇ ਖਿਲਾਫ 58 ਨੰਬਰ ਮਕਦਮਾ ਦਰਜ ਹੈ ਉਹ ਵੀ ਮੇਰੇ ਵੱਲੋਂ ਦਰਜਿਆ ਤੇ ਉਹ ਵੀ ਕਰੀਬ ਇਹਨੂੰ 2 ਮਹੀਨੇ ਤੋਂ ਇਹ ਕਰ ਰਿਹਾ ਸੀ ਵਿੱਚ ਹਟ ਗਿਆ ਸੀ ਜਦੋਂ ਅਸੀਂ ਪਰਚਾ ਦਿੱਤਾ ਤੇ ਇਹ ਹਟ ਗਿਆ ਹੁਣ ਫੇਰ ਸਾਨੂੰ ਇਹਦੀ ਇਨਫੋਰਮੇਸ਼ਨ ਮਿਲ ਰਹੀ ਸੀ ਕਿ ਇਹ ਦੁਬਾਰਾ ਫੇਰ ਕਰ ਰਿਹਾ ਅੱਜ ਇਹਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤੋਂ ਮੁਕਾਬਰਾ ਕਰ ਸਰ ਕੀ ਆ ਜਾ ਰਿਹਾ ਮੋਕੇ ਦੇ ਉੱਤੇ ਲੜਕੀਆਂ ਨੇ ਮਿਲੂ ਸੀ ਨਹੀਂ ਕੋਈ ਲੜਕੀ ਨਹੀਂ ਸਰ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਹੈ ਮੋਰ ਵਾਲੀ ਅਸੀਂ ਤੇ ਉਹ ਆਪੀ ਇਹ ਨਸ਼ਿਆਂ ਤੋਂ ਬਚੋ ਤੇ ਤੁਸੀਂ ਜਿਹੜੀ ਜਵਾਨੀ ਆਪਾਂ ਤਾਂ ਹੀ ਬਚਾ ਸਕਦੇ ਹਾਂ ਜੇ ਨਸ਼ਿਆਂ ਤੋਂ ਦੂਰੀਏ। ਸਰ ਮੈਂ ਇੰਕਰੀ ਦਾ ਡਿਵਲੋ ਚੱਲੀ ਗਈ ਲਗਾਤਾਰ ਚੱਲੀ ਗਈ। ਲਗਾਤਾਰ ਚੱਲੀ ਆ ਜੀ। ਅਸੀਂ ਜਿੰਨੇ ਹੋਟਲ ਨੇ ਤਕਰੀਬਨ ਰੋਜ਼ਾਨਾ ਉਹਨਾਂ ਨੂੰ ਚੈੱਕ ਕਰਦੇ ਆ। ਪਰ ਹੋਰ ਜੀ ਤਾਂ ਨੂੰ ਹੋਰ ਵੀ ਰੈਸਟੋਰੈਂਟ ਹੈਗੇ ਆ ਕਈ ਪਾਪੇ ਗਏ ਜਿੱਥੇ ਇਸ ਤਰ੍ਹਾਂ ਦੀ ਚੀਜ਼ਾਂ ਚਲਦੀ ਉਹਨਾਂ ਨੂੰ ਕੀ ਚਾਹਾਂਗੇ? ਇਦਾਂ ਵੀ ਉਹ ਹਟ ਜਾਣ ਜੇ ਅੱਬਲ ਤੇ ਅਸੀਂ ਚੈੱਕ ਕਰਦੇ ਆ ਨਹੀਂ ਕਰਦੇ ਜੇ ਕਰਦੇ ਆ ਤਾਂ ਉਹਨਾਂ ਨੂੰ ਇਹੋ ਬੇਨਤੀ ਆ ਕਿ ਉਹ ਇਹ ਕੰਮ ਨਾ ਕਰੇ।